ਸਤਿ ਸ਼੍ਰੀ ਅਕਾਲ YouTube family and student. ਅੱਜ ਆਪਾਂ PSTET ਬਾਰੇ ਜਿਹੜੀ ਆ ਗੱਲ ਕਰਾਂਗੇ ਕਿ PSTET ਦੇ ਵਿੱਚ ਜਿਹੜਾ ਇਹ ਕੀ ਚੇਂਜਿਸ ਜਿਹੜੇ ਆ ਆਏ ਆ ਔਰ ਸਰਕਾਰ ਦੇ ਵੱਲੋਂ ਇਹਨੂੰ ਲੈ ਕੇ ਜਿਹੜਾ ਆ ਕੀ ਫੈਸਲਾ ਜਿਹੜਾ ਲਿਆ ਆ ਉਹ ਗਿਆ ਆ। ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਆ ਐਲਾਨਿਆ ਗਿਆ ਹੈ ਕਿ PS ਜਿਹੜਾ ਟੈਟ ਆ ਨਾ, ਇਹ ਜਿਹੜੇ ਆ ETT ਕੀਤੀ ਹੋਈ ਆ ਸਟੂਡੈਂਟ ਨੇ ਤੇ ਜਿਹੜੀ ਆ BEd ਕੀਤੀ, ETT ਕੀਤੀ ਹੋਈ ਆ, ਉਹਨਾਂ ਵਾਸਤੇ ਕੀ ਆ ਕਿ ਇਹ ਜ਼ਰੂਰੀ ਆ ਜਿਹੜਾ ਆ ਟੈਸਟ ਕਰ ਦਿੱਤਾ ਗਿਆ ਆ ਔਰ ਇਹ ਟੈਸਟ ਆ ਜਿਹੜਾ ਹਰੇਕ ਨੂੰ ਜਿਹੜਾ ਆ ਦੇਣਾ ਹੀ ਪਵੇਗਾ। ਇਹ ਜਿਹੜਾ ਟੈਸਟ ਆ, ਇਹ ਜਿਹੜਾ ਫਸਟ ਕਲਾਸ ਤੋਂ ਲੈ ਕੇ 8th class ਤੱਕ ਦੇ ਜਿਹੜਾ ਆ ਸਕੂਲਾਂ ਦੇ ਵਿੱਚ ਜਿਹੜੇ ਆ ਟੀਚਰ ਲੱਗੇ ਹੋਏ ਆ, ਉਹਨਾਂ ਵਾਸਤੇ ਜਿਹੜਾ ਇਹ ਟੈਸਟ ਉਹ ਜਿਹੜਾ ਕੰਪਲਸਰੀ ਆ ਉਹ ਕਰ ਦਿੱਤਾ ਗਿਆ ਹੈ। 2 ਸਾਲ ਦੇ ਅੰਦਰ ਅੰਦਰ ਜਿਹੜਾ ਆ ਇਹ ਟੈਸਟ ਹੈ ਨਾ ਜਿਹੜਾ ਆ ਉਹ ਟੀਚਰ ਨੂੰ ਜਿਹੜਾ ਆ ਫਸਟ ਤੋਂ ਲੈ ਕੇ 8th class ਦੇ ਟੀਚਰ ਜਿਹੜੇ ਆ ਲੱਗੇ ਹੋਏ ਆ, ਉਹਨਾਂ ਨੂੰ ਇਹ ਟੈਸਟ ਜਿਹੜਾ ਆ ਕਲੀਅਰ ਕਰਨਾ ਹੀ ਜਿਹੜਾ ਆ ਪਊਗਾ। ਇੱਕ ਇਹਦੇ ਵਿੱਚ ਹੋਰ ਵੀ ਇੱਕ ਜਿਹੜੀ ਆ ਵੱਡੀ ਅਪਡੇਟ ਆ ਕਿ ਇਹਦੇ ਵਿੱਚ ਜਿਹੜੇ ਆ 9 ਤੋਂ ਪਲੱਸ 2 ਤੱਕ ਦੇ ਟੀਚਰ ਆ, ਉਹਨਾਂ ਵਾਸਤੇ ਇਹ ਰੂਲ ਜਿਹੜਾ ਲਾਗੂ ਹੁੰਦਾ ਨਹੀਂ ਆ। ਇਹ ਰੂਲ ਸਿਰਫ ਉਹਨਾਂ ਵਾਸਤੇ ਲਾਗੂ ਹੁੰਦਾ ਜਿਹੜੇ ਫਸਟ ਤੋਂ ਲੈ ਕੇ 8th class ਦੇ ਜਿਹੜੇ ਆ ਟੀਚਰ ਆ, ਉਹਨਾਂ ਵਾਸਤੇ ਜਿਹੜਾ ਰੂਲ ਆ ਇਹ ਲਾਗੂ ਆ ਉਹ ਹੁੰਦਾ। ਅਗਰ ਤੁਸੀਂ 2 ਸਾਲ ਦੇ ਵਿੱਚ ਵਿੱਚ ਇਹ ਟੈਸਟ ਨੂੰ ਜਿਹੜਾ ਕਲੀਅਰ ਨਹੀਂ ਕਰੋਗੇ ਤੇ ਤੁਹਾਨੂੰ ਆਪਣੀ ਨੌਕਰੀ ਤੋਂ ਹੱਥ ਵੀ ਹੈ ਜਿਹੜਾ ਧੋਣਾ ਆ ਉਹ ਪਊਗਾ। ਤੇ ਇਹ ਉਹਨਾਂ ਟੀਚਰਾਂ ਵਾਸਤੇ ਇੱਕ ਬੈਡ ਨਿਊਜ਼ ਵੀ ਆ ਕਿ ਜਿਨ੍ਹਾਂ ਦੀ ਨੌਕਰੀ ਵਿੱਚ 10 ਸਾਲ ਰਹਿ ਗਏ, 15 ਸਾਲ ਰਹਿ ਗਏ ਆ, ਉਹਨਾਂ ਨੂੰ ਵੀ ਜਿਹੜਾ ਇਹ ਟੈਸਟ ਆ ਦੇਣਾ ਜਿਹੜਾ ਆ ਪਊਗਾ। ਔਰ ਜਿਹੜੇ ਟੀਚਰ ਜਿਹੜੇ ਆ ਰਿਟਾਇਰ ਹੋਣ 'ਚ 4-5 ਸਾਲ ਜਿਹੜੇ ਆ ਰਹਿੰਦੇ ਆ, ਉਹਨਾਂ ਵਾਸਤੇ ਇਹ ਟੈਸਟ ਆ ਜਿਹੜਾ ਜ਼ਰੂਰੀ ਆ ਉਹ ਨਹੀਂ ਆ। ਔਰ ਫਿਰ ਜਿਹੜੀ ਆ ਇੱਕ ਗੱਲ ਆ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੇ ਆ ਕਿ ਫਸਟ ਤੋਂ ਲੈ ਕੇ 8th class ਦੇ ਜਿਹੜੇ ਟੀਚਰ ਆ, ਉਹਨਾਂ ਵਾਸਤੇ ਜਿਹੜਾ ਇਹ ਟੈਸਟ ਆ ਉਹ ਜ਼ਰੂਰੀ ਆ। ਉਹਨਾਂ ਨੂੰ ਇਹ ਟੈਸਟ ਜਿਹੜਾ ਆ ਦੇਣਾ ਹੀ ਜਿਹੜਾ ਆ ਪਊਗਾ। ਔਰ ਉਹਨਾਂ ਵਾਸਤੇ ਇੱਕ ਚੰਗੀ ਖਬਰ ਵੀ ਆ ਔਰ ਬੁਰੀ ਖਬਰ ਵੀ ਆ। ਜਿਹੜਾ ਇਹ ਬੁਰੀ ਖਬਰ ਇਹ ਆ ਕਿ ਅਗਰ ਉਹ ਨਹੀਂ ਟੈਸਟ ਆਪਣਾ ਕਲੀਅਰ ਕਰ ਪਾਉਣਗੇ 2 ਸਾਲ ਦੇ ਅੰਦਰ ਅੰਦਰ, ਤੇ ਉਹਨਾਂ ਨੂੰ ਕੀ ਹੈ ਕਿ ਆਪਣੀ ਨੌਕਰੀ ਤੋਂ ਵੀ ਜਿਹੜਾ ਜਾਣਾ ਆ ਉਹ ਪਊਗਾ। ਔਰ ਜਿਹੜੇ ਟੀਚਰ ਰਿਟਾਇਰ ਹੋਣ ਵਾਲੇ ਆ, 2-3 ਸਾਲ, 4 ਸਾਲ, 5 ਸਾਲ ਜਿਨ੍ਹਾਂ ਨੂੰ ਰਹਿ ਗਏ ਆ, ਉਹਨਾਂ ਵਾਸਤੇ ਜਿਹੜਾ ਕੰਪਲਸਰੀ ਟੈਸਟ ਆ ਜਿਹੜਾ ਆ ਇਹ ਨਹੀਂ ਆ। ਤੇ ਜਿਹੜੇ ਜੇ ਟੀਚਰ ਦੀ ਜਿਹੜਾ ਆ ਜੋਬ ਨੂੰ 15 ਸਾਲ ਪਏ ਆ ਜਾਂ 10 ਸਾਲ ਪਏ ਆ, ਉਹਨਾਂ ਵਾਸਤੇ ਜਿਹੜਾ ਆ ਟੈਸਟ ਕੀ ਆ ਕਿ ਜਿਹੜਾ ਆ ਲਾਜ਼ਮੀ ਆ ਉਹ ਕਰ ਦਿੱਤਾ ਗਿਆ ਹੈ। ਅਗਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਨਾ ਤੇ ਜਿਹੜਾ ਇਹਨੂੰ ਸਬਸਕ੍ਰਾਈਬ ਵੀ ਕਰਨਾ। Thank you.